ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਸਾਡੇ ਨੌਜਵਾਨ ਭਰਾ ਜਾਂ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ ਪੀੜ੍ਹੀ ਆ, ਉਸ ਨੂੰ ਆਪਣੇ ਇਤਿਹਾਸ ਦੇ ਨਾਲ, ਪੰਜਾਬੀ ਪੱਗ ਦੇ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਆ।
ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨਾ, ਬੇਨਤੀ ਕਰਨਾ ਕਿ ਇਹ ਸਿਰ ਦਾ ਤਾਜ ਹੈ, ਇਹ ਅਣਖ ਤੇ ਗੈਰਤ ਦਾ ਪ੍ਰਤੀਕ ਹੈ। ਗੁਰੂ ਸਾਹਿਬ ਨੇ ਸਾਨੂੰ ਦਸਤਾਰ ਬਖਸ਼ੀ ਹੈ, ਸੋ ਆਓ ਦਸਤਾਰਾਂ ਸਜਾਈਏ।
ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਖੁਸ਼ੀ ਦੇ ਅੰਦਰ ਜੋ ਆਪਾਂ ਸੁਲਤਾਨਪੁਰ ਲੋਧੀ ਵਿਖੇ ਸਾਰੇ ਮਨਾ ਰਹੇ ਹਾਂ, ਉਸ ਦੇ ਵਿੱਚ ਯੂਥ ਅਕਾਲੀ ਦਲ ਨੇ ਇੱਕ ਅਹਿਮ ਭੂਮਿਕਾ ਸ਼ੁਰੂ ਕੀਤੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੁਣ ਆਪਾਂ ਦਸਤਾਰ ਸਜਾਓ ਕੈਂਪ ਸ਼ੁਰੂ ਕਰਨੇ ਆ।
ਨੌਜਵਾਨਾਂ ਵਿੱਚ ਜੋ ਪਗੜੀ ਤੋਂ ਜੋ ਆਪਣੀ ਪਹਿਚਾਣ ਆ, ਵਿਰਾਸਤ ਆਪਣੀ ਸਿੱਖ ਕੌਮ ਦੀ, ਉਹ ਤੋਂ ਜੋ ਦੂਰ ਹੋ ਰਹੇ ਨੇ ਨੌਜਵਾਨ ਸਾਡੇ, ਉਹਨਾਂ ਨੂੰ ਇਸ ਦੇਸ਼ ਲਈ ਕਿ ਉਹ ਫਿਰ ਦੁਬਾਰਾ ਸੋਹਣੀਆਂ ਪਗੜੀਆਂ ਸਜਾਉਣ, ਸ਼੍ਰੋਮਣੀ ਅਕਾਲੀ ਦਲ ਵੱਲੋਂ ਮੇਰੀ ਪਗੜੀ ਮੇਰੀ ਸ਼ਾਨ ਪ੍ਰੋਗਰਾਮ ਲਿਖਿਆ ਗਿਆ ਹੈ।
ਦੇਖੋ, ਇਹ ਸਾਡਾ ਵਿਰਸਾ ਵਾ, ਸਾਨੂੰ ਅੱਜ ਇਸ ਚੀਜ਼ ਦੀ ਬਹੁਤ ਲੋੜ ਆ। ਜਿਹੜੇ ਸਾਡੇ ਨੌਜਵਾਨ ਭਰਾ ਜਾਂ ਜਿਹੜੇ ਸਾਡੇ ਆਉਣ ਵਾਲੀ ਜਨਰੇਸ਼ਨ ਪੀੜ੍ਹੀ ਆ, ਉਸ ਨੂੰ ਆਪਣੇ ਇਤਿਹਾਸ ਦੇ ਨਾਲ, ਪੰਜਾਬੀ ਪੱਗ ਦੇ ਨਾਲ ਜੋੜਨਾ ਬਹੁਤ ਜ਼ਿਆਦਾ ਜ਼ਰੂਰੀ ਆ। ਇਸ ਚੀਜ਼ ਨੂੰ ਅੱਜ ਦੇ ਦਿਨ ਪਵਿੱਤਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਸੰਬੰਧ ਦੇ ਖੁਸ਼ੀ ਦੇ ਅੰਦਰ ਜੋ ਆਪਾਂ ਸੁਲਤਾਨਪੁਰ ਲੋਧੀ ਵਿਖੇ ਸਾਰੇ ਮਨਾ ਰਹੇ ਹਾਂ, ਉਸ ਦੇ ਵਿੱਚ ਯੂਥ ਅਕਾਲੀ ਦਲ ਨੇ ਇੱਕ ਅਹਿਮ ਭੂਮਿਕਾ ਸ਼ੁਰੂ ਕੀਤੀ ਹੈ ਕਿ ਪੂਰੇ ਪੰਜਾਬ ਦੇ ਵਿੱਚ ਹੁਣ ਆਪਾਂ ਦਸਤਾਰ ਸਜਾਓ ਕੈਂਪ ਸ਼ੁਰੂ ਕਰਨੇ ਆ, ਤਾਂ ਜੋ ਕਿ ਜਿਹੜੇ ਆਪਣੇ ਭੁੱਲੇ ਭਟਕੇ ਭਰਾ ਨੌਜਵਾਨ ਜੋ ਗੁੰਮਰਾਹ ਹੋ ਕੇ ਕੇਸ ਕਟਾ ਕੇ ਨੰਗੇ ਸਿਰ ਫਿਰਦੇ ਨੇ, ਉਹਨਾਂ ਨੂੰ ਆਪਾਂ ਗੁਰੂ ਨਾਨਕ ਦੀ ਦਸਤਾਰ ਨਾਲ, ਆਪਣੇ ਸਿੱਖੀ ਦੇ ਨਾਲ ਦੁਬਾਰਾ ਤੋਂ ਜੋੜ ਸਕੀਏ, ਤਾਂ ਜੋ ਕਿ ਆਉਣ ਵਾਲੇ ਜਿਹੜੇ ਇਸ ਉਮਰ ਦੇ, ਛੋਟੀ ਉਮਰ ਦੇ ਬੱਚੇ ਆ, ਇਹਨਾਂ ਨੂੰ ਆਪਣਾ ਪਤਾ ਲੱਗ ਸਕੇ ਕਿ ਸਾਡਾ ਇਤਿਹਾਸ ਕੀ ਹੈ।
ਦੇਖੋ, ਨੌਜਵਾਨਾਂ ਨੂੰ ਮੁੱਖ ਉਦੇਸ਼ ਤਾਂ ਇਹੀ ਹੈ ਕਿ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨਾ, ਬੇਨਤੀ ਕਰਨਾ ਕਿ ਇਹ ਸਿਰ ਦਾ ਤਾਜ ਹੈ, ਇਹ ਅਣਖ ਤੇ ਗੈਰਤ ਦਾ ਪ੍ਰਤੀਕ ਹੈ। ਗੁਰੂ ਸਾਹਿਬ ਨੇ ਸਾਨੂੰ ਦਸਤਾਰ ਬਖਸ਼ੀ ਹੈ, ਸੋ ਆਓ ਦਸਤਾਰਾਂ ਸਜਾਈਏ। ਜਿਵੇਂ ਮੈਂ ਦੇਖ ਰਿਹਾ ਕਿ ਨੌਜਵਾਨ ਆ ਰਹੇ ਨੇ ਲਾਈਨਾਂ ਬੰਨ੍ਹ ਕੇ, ਬੀਬੀਆਂ ਭੈਣਾਂ ਸਾਡੀਆਂ ਬੱਚਿਆਂ ਨੂੰ ਲੈ ਕੇ ਆ ਰਹੀਆਂ ਨੇ ਦਸਤਾਰਾਂ ਸਜਾਉਣ ਲਈ। ਸੋ ਇਹ ਵੀ ਮੈਂ ਸਮਝਦਾ ਕਿ ਇੱਕ ਜਿਹੜੀ ਆ ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਸੋ ਇਹ ਦਸਤਾਰ ਕੈਂਪ ਇਸੇ ਤਰ੍ਹਾਂ ਚੱਲਦੇ ਰਹਿਣ। ਹੋਰ ਵੀ ਸੰਸਥਾਵਾਂ ਲਾਉਂਦੀਆਂ ਨੇ। ਯੂਥ ਵਿੰਗ ਨੇ ਅੱਜ 10,000 ਦਸਤਾਰਾਂ ਦਾ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਪ੍ਰਬੰਧ ਕੀਤਾ, ਜਿਹਦੇ ਰਾਹੀਂ ਨੌਜਵਾਨਾਂ ਨੂੰ, ਬੱਚਿਆਂ ਨੂੰ ਦਸਤਾਰ ਦੇ ਨਾਲ ਜੋੜਿਆ ਜਾਵੇ।
ਮੇਰੀ ਦਸਤਾਰ ਮੇਰੀ ਸ਼ਾਨ। ਇਸ ਵਕਤ ਸਰਬਜੀਤ ਝਿੰਜਰ ਮੇਰੇ ਨਾਲ ਮੌਜੂਦ ਨੇ, ਸ਼੍ਰੋਮਣੀ ਅਕਾਲੀ ਦਲ।
ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ। ਅੱਜ ਸ਼੍ਰੋਮਣੀ ਯੂਥ ਅਕਾਲੀ ਦਲ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ, ਨੌਜਵਾਨਾਂ ਵਿੱਚ ਜੋ ਪਗੜੀ ਤੋਂ ਜੋ ਆਪਣੀ ਪਹਿਚਾਣ ਆ, ਵਿਰਾਸਤ ਆਪਣੀ ਸਿੱਖ ਕੌਮ ਦੀ, ਉਹ ਤੋਂ ਜੋ ਦੂਰ ਹੋ ਰਹੇ ਨੇ ਨੌਜਵਾਨ ਸਾਡੇ, ਉਹਨਾਂ ਨੂੰ ਇਸ ਦੇਸ਼ ਲਈ ਕਿ ਉਹ ਫਿਰ ਦੁਬਾਰਾ ਸੋਹਣੀਆਂ ਪਗੜੀਆਂ ਸਜਾਉਣ, ਸ਼੍ਰੋਮਣੀ ਅਕਾਲੀ ਦਲ ਵੱਲੋਂ ਮੇਰੀ ਪਗੜੀ ਮੇਰੀ ਸ਼ਾਨ ਪ੍ਰੋਗਰਾਮ ਲਿਖਿਆ ਗਿਆ ਹੈ, ਜਿਸ ਵਿੱਚ ਵੱਧ ਚੜ੍ਹ ਕੇ ਨੌਜਵਾਨ ਹਿੱਸਾ ਲੈ ਰਹੇ ਹਨ ਔਰ ਸਾਡਾ ਮਕਸਦ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਸਿੱਖ ਧਰਮ ਨਾਲ ਔਰ ਪਗੜੀ ਨਾਲ ਜੋੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।